ਜਿਹੜਾ ਕੁੜੀਆਂ ਦਾ ਬਾਪ ਹੈ ਨਾ, ਬੇਸਿਕਲੀ ਉਹ ਪਰੇਸ਼ਾਨ ਹੋਣ ਦਾ ਕੋਈ ਮਤਲਬ ਬਣਦਾ ਨਹੀਂ ਹੈਗਾ ਕਿ ਕੁੜੀਆਂ ਕੋਈ ਇਹੀ ਜਿਹੀ ਕੋਈ ਚੀਜ਼ ਨਹੀਂ ਵੀ ਜੇ ਸਾਡੇ ਘਰੇ ਜੰਮ ਪਏ ਸਾਨੂੰ ਪਰੇਸ਼ਾਨ ਹੋਣਾ ਚਾਹੀਦਾ। ਬਟ ਸਾਡੀ ਸੁਸਾਇਟੀ, ਸਾਡੇ ਆਲੇ ਦੁਆਲੇ ਦਾ ਐਟੀਟਿਊਡ ਇੱਦਾਂ ਦਾ ਹੋ ਚੁੱਕਿਆ, ਜੇ ਬਾਪ ਨਹੀਂ ਵੀ ਪਰੇਸ਼ਾਨ ਹੋਣਾ ਚਾਹੁੰਦਾ ਤਾਂ ਵੀ ਆਲੇ ਦੁਆਲੇ ਵਾਲੇ ਉਂਗਲਾਂ ਲਾ ਲਾ ਕੇ ਕਰ ਦਿੰਦੇ ਨੇ। ਜਿਹੜਾ ਸਿਨੇਮਾ ਹੈ ਉਹ ਸੁਸਾਇਟੀ ਦਾ ਆਇਨਾ ਹੁੰਦਾ, ਜੋ ਸੁਸਾਇਟੀ 'ਚ ਚੱਲ ਰਿਹਾ ਉਹ ਅਸੀਂ ਸਿਨੇਮੇ 'ਚ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਜਦੋਂ ਕੁੜੀ ਹੋ ਗਈ, ਪੱਥਰ ਆ ਗਿਆ। ਕਿਉਂ ਵੀ ਪੱਥਰ ਆ ਗਿਆ? ਮੁੰਡਾ ਕਿਉਂ ਨਹੀਂ ਪੱਥਰ ਹੋ ਸਕਦਾ?
ਪਹਾੜ ਡਿੱਗ ਪਹਾੜ ਡਿੱਗ ਪਿਆ।
ਪਹਾੜ ਡਿੱਗ ਪਿਆ। ਕੁੜੀ ਦੀ ਮਰਜ਼ੀ ਦੇ ਹਿਸਾਬ ਨਾਲ ਤਾਂ ਤੁਸੀਂ ਉਹਨੂੰ ਸਕੂਟਰ ਨਹੀਂ ਲੈ ਕੇ ਦੇ ਸਕਦੇ। ਪਹਿਲਾਂ ਪੁੱਤ ਤੂੰ ਚੱਲਾ, ਮੁੰਡੇ ਦੀ ਕੋਈ ਪਰਵਾਹ ਨਹੀਂ, ਮੁੰਡੇ ਦਾ ਕੋਈ ਉਸ ਤਰ੍ਹਾਂ ਦਾ ਉਹ ਨਹੀਂ ਹੈ। ਜਿੰਨਾ ਮੁੰਡੇ ਤੁਹਾਡਾ ਨਾਂ ਉੱਚਾ ਚੱਕ ਸਕਦੇ ਨੇ, ਕੁੜੀਆਂ ਉਸ ਤੋਂ ਕਈ ਗੁਣਾ ਉੱਪਰ ਉੱਚਾ ਚੱਕ ਸਕਦੀਆਂ ਨੇ। ਹੁਣ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਮੇਰੀ ਧੀ ਦਸਵੀਂ ਚੋਂ ਆਪਣੇ ਸਕੂਲ ਦੀ ਟੌਪਰ ਹੈ। ਮੈਨੂੰ ਇਹ ਪਤਾ ਵੀ ਕੱਲ੍ਹ ਨੂੰ ਮੈਂ ਤੇ ਮੇਰੀ ਧੀ ਤੁਰੇ ਜਾ ਰਹੇ ਹਾਂ, ਹਨਾ, ਜੇ ਕੋਈ ਟੂੰ ਫੈਂ ਕਰਦਾ ਮੇਰੇ ਨਾਲ ਮਾੜਾ ਮੋਟਾ ਉਹ ਕਰੂਗਾ, ਮੇਰੀ ਧੀ ਨੇ ਚਾਰ ਚਪੇੜਾਂ ਪਹਿਲਾਂ ਛੱਡ ਦੇਣੀਆਂ ਨੇ। ਅਹਿਸਾਸ ਉਹਨਾਂ ਨੂੰ ਹੋਣਾ ਚਾਹੀਦਾ ਕਿ ਅਸੀਂ ਕੁੜੀਆਂ, ਬਟ ਉਹਨਾਂ ਨੂੰ ਇਹ ਅਹਿਸਾਸ ਕਦੇ ਨਹੀਂ ਹੋਣਾ ਚਾਹੀਦਾ ਕਿ ਅਸੀਂ ਕਮਜ਼ੋਰ ਹਾਂ, ਹਨਾ।
ਬਿਲਕੁਲ।
ਕੁੜੀਆਂ ਅਹਿਸਾਸ ਹੋਣਾ ਕਿਉਂਕਿ ਉਹ ਤਾਂ ਉਹਨਾਂ ਦਾ ਜੈਂਡਰ ਹੈ। ਜਦੋਂ ਕੁੜੀਆਂ ਨੇ ਆਪਦੇ ਆਪ ਨੂੰ ਕਮਜ਼ੋਰ ਸਮਝਣਾ ਛੱਡਤਾ ਨਾ, ਆਪਣੇ ਆਪ ਔਰਾ ਚੇਂਜ ਹੋ ਜਾਏਗਾ। ਬੰਦਾ ਵਾਰ ਕਿਹਦੇ ਤੇ ਕਰਦਾ? ਜਿਹੜਾ ਉਹਨੂੰ ਲੱਗਦਾ ਕਮਜ਼ੋਰ ਹੈ। ਕੁੜੀਆਂ ਨੂੰ ਬਹੁਤ ਲੋਕ ਕਮਜ਼ੋਰ ਸਮਝਦੇ ਨੇ, ਵਾਰ ਕਰਦੇ ਨੇ। ਕੁੜੀਆਂ ਨੂੰ ਇਸ ਚੀਜ਼ ਦੀ ਜ਼ਿਆਦਾ ਜ਼ਰੂਰਤ ਹੈ ਕਿ ਜਿਹੜਾ ਆਇਆ ਵਾਰ ਕੀਤਾ, ਤਿੰਨ ਮਾਰੇ ਚਪੇੜਾਂ ਫੜ ਕੇ ਕੰਨਾਂ ਦੇ ਉੱਤੇ, ਆਪੀ ਚੀਜ਼ਾਂ ਸਿੱਧੀਆਂ ਹੋ ਜਾਣਗੀਆਂ। ਜਿੰਨਾ ਪੁੱਤ ਦਾ ਹੱਕ ਬਣਦਾ, ਓਨਾ ਹੀ ਧੀ ਦਾ ਹੱਕ ਬਣਦਾ ਹੈ ਨਾ। ਉਹਨਾਂ ਨੂੰ ਬਰਾਬਰ ਸਮਝਣਾ ਸ਼ੁਰੂ ਕਰ ਦਿਓ। ਬਾਕੀ ਧੀਆਂ 'ਚ ਇੰਨਾ ਕੁ ਦਮ ਹੈਗੇ ਆ ਕਿ ਉਹ ਆਪਣੀ ਜਗ੍ਹਾ ਆਪੇ ਬਣਾ ਲੈਣਗੀਆਂ।
ਹਾਂ, ਸਵਾਗਤ, ਤੁਸੀਂ ਦੇਖ ਰਹੇ ਹੋ ਡੇਲੀ ਪੋਸਟ ਪੰਜਾਬੀ। ਫਿਲਮਾਂ ਅਕਸਰ ਬਣਦੀਆਂ ਰਹਿੰਦੀਆਂ ਨੇ, ਕਈ ਹਿੱਟ ਫਿਲਮਾਂ ਜਿਹੜੀਆਂ ਪੰਜਾਬ ਦੇ ਵਿੱਚ ਹੁਣ ਬਣ ਰਹੀਆਂ ਨੇ, ਸੁਪਰ ਹਿੱਟ, ਜਿਸ ਦਾ ਅ, ਅਸੀਂ ਕਹਿ ਦਈਏ ਕਿ ਡੰਕਾ ਪੂਰੇ ਬਾਲੀਵੁੱਡ 'ਚ ਵੀ ਜਾ ਕੇ ਵੱਜਦਾ। ਤਾਂ ਅਸੀਂ ਇੱਕ ਫਿਲਮ ਆ ਰਹੀ ਹੈ ਜਿਸ ਦੇ ਵਿੱਚ ਜਿਸ ਦਾ ਟਾਈਟਲ ਹੈ ਕੁੜੀਆਂ ਜਵਾਨ ਤੇ ਬਾਪੂ ਪਰੇਸ਼ਾਨ ਪਾਰਟ ਦੋ ਆ ਰਿਹਾ, ਤੇ ਅਸੀਂ ਉਸ ਫਿਲਮ ਦੇ ਡਾਇਰੈਕਟਰ ਸਾਡੇ ਨਾਲ ਨੇ ਅਵਤਾਰ ਸਿੰਘ ਜੀ, ਉਹਨਾਂ ਤੋਂ ਜਾਣਾਂਗੇ ਇਸ ਜਿਹੜਾ ਸ਼ਬਦ ਹੈਗਾ ਕੁੜੀਆਂ ਪਰੇਸ਼- ਅ, ਜਵਾਨ ਬਾਪੂ ਪਰੇਸ਼ਾਨ, ਉਹ ਵੀ ਜਾਣਾਂਗੇ ਤੇ ਉਹਨਾਂ ਦੀਆਂ ਐਜ਼ ਏ ਡਾਇਰੈਕਟਰ ਅਸੀਂ ਮਿੰਦੋ ਤਹਿਸੀਲਦਾਰਨੀ ਤੇ ਗਾਂਧੀ ਪਾਰਟ ਦੋ ਜਿਹੜਾ ਹੈਗਾ ਤੇ ਕਈ ਫਿਲਮਾਂ ਡਾਇਰੈਕਟ ਕਰ ਚੁੱਕੇ ਨੇ ਤੇ ਬੰਬੇ ਬਹੁਤ ਵੱਡਾ ਉਹਨਾਂ ਦਾ ਨਾਮ ਹੈ। ਸਭ ਤੋਂ ਪਹਿਲਾਂ ਜੀ ਸਵਾਗਤ ਡੇਲੀ ਪੋਸਟ ਪੰਜਾਬੀ ਤੇ ਜੀ।
ਸਤਿ ਸ਼੍ਰੀ ਅਕਾਲ ਜੀ। ਡੇਲੀ ਪੋਸਟ ਦੇ ਸਾਰੇ ਦਰਸ਼ਕਾਂ ਨੂੰ ਅਵਤਾਰ ਸਿੰਘ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਅਸੀਂ ਇੱਕ ਚਲੋ ਤੁਹਾਨੂੰ ਲੱਗਦਾ ਹੋਣਾ ਕਿਉਂਕਿ ਇੱਕ ਜਿਹੜੇ ਟਾਈਟਲ ਹੁੰਦਾ ਡਾਇਰੈਕਟਰ ਵਾਸਤੇ ਜਾਂ ਜਿਨ੍ਹਾਂ ਲਿਖਿਆ ਉਹਨਾਂ ਵਾਸਤੇ ਬਹੁਤ ਦਿਲਛੂਹ ਹੁੰਦਾ ਹੈ, ਪਰ ਉਸ ਸ਼ਬਦ ਨੂੰ ਅਸੀਂ ਕੁੜੀਆਂ ਜਵਾਨ ਬਾਪੂ ਪਰੇਸ਼ਾਨ, ਅਸੀਂ ਉਸ ਚੀਜ਼ ਨੂੰ ਜਾਣਨਾ ਚਾਹਾਂਗੇ।
ਦੇਖੋ ਜੀ, ਸਾਡੀ ਜਿਹੜਾ ਕੁੜੀਆਂ ਦਾ ਬਾਪ ਹੈ ਨਾ, ਬੇਸਿਕਲੀ ਉਹ ਪਰੇਸ਼ਾਨ ਹੋਣ ਦਾ ਕੋਈ ਮਤਲਬ ਬਣਦਾ ਨਹੀਂ ਹੈਗਾ ਕਿ ਕੁੜੀਆਂ ਕੋਈ ਇਹੀ ਜਿਹੀ ਕੋਈ ਚੀਜ਼ ਨਹੀਂ ਵੀ ਜੇ ਸਾਡੇ ਘਰੇ ਜੰਮ ਪਏ ਸਾਨੂੰ ਪਰੇਸ਼ਾਨ ਹੋਣਾ ਚਾਹੀਦਾ। ਬਟ ਸਾਡੀ ਸੁਸਾਇਟੀ, ਸਾਡੇ ਆਲੇ ਦੁਆਲੇ ਦਾ ਐਟੀਟਿਊਡ ਇੱਦਾਂ ਦਾ ਹੋ ਚੁੱਕਿਆ, ਜੇ ਬਾਪ ਨਹੀਂ ਵੀ ਪਰੇਸ਼ਾਨ ਹੋਣਾ ਚਾਹੁੰਦਾ ਤਾਂ ਵੀ ਆਲੇ ਦੁਆਲੇ ਵਾਲੇ ਉਂਗਲਾਂ ਲਾ ਲਾ ਕੇ ਕਰ ਦਿੰਦੇ ਨੇ, ਹਨਾ। ਤੁਸੀਂ ਕੁੜੀ ਨੂੰ ਫਲਾਣੀ ਜਗ੍ਹਾ ਪੜ੍ਹਨ ਕਿਉਂ ਲਾਤਾ, ਉੱਥੇ ਦਾ ਤਾਂ ਮਾਹੌਲ ਨਹੀਂ ਠੀਕ, ਉੱਥੇ ਤਾਂ ਨਸ਼ੇ ਚੱਲਦੇ ਨੇ। ਜੇ ਮੁੰਡਾ ਹੁੰਦਾ ਤਾਂ ਮਾਹੌਲ ਠੀਕ ਹੋ ਜਾਂਦਾ।
ਜੇ ਨਸ਼ੇ ਚੱਲਦੇ ਨੇ ਜਿੱਥੇ, ਜੇ ਮੁੰਡਾ ਉੱਥੇ ਪੜ੍ਹਨ ਲਾਉਂਦੇ ਤਾਂ ਉੱਥੇ ਠੀਕ ਹੁੰਦਾ। ਇਹ ਸਾਡੀ ਸੁਸਾਇਟੀ ਨੇ ਕਿਸ ਤਰ੍ਹਾਂ ਦਾ, ਮੈਂ ਸੁਸਾਇਟੀ, ਕਿਉਂਕਿ ਕਹਿੰਦੇ ਨੇ ਜਿਹੜਾ ਸਿਨੇਮਾ ਹੈ ਉਹ ਸੁਸਾਇਟੀ ਦਾ ਆਇਨਾ ਹੁੰਦਾ ਹੈ। ਜੋ ਸੁਸਾਇਟੀ 'ਚ ਚੱਲ ਰਿਹਾ ਉਹ ਅਸੀਂ ਸਿਨੇਮੇ 'ਚ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਇਹਦੇ 'ਚ ਵੀ ਇਹੀ ਹੈ, ਹੈ ਨਾ, ਵੀ ਜੋ ਸੁਸਾਇਟੀ 'ਚ ਚੱਲ ਰਿਹਾ ਉਹੀ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਕੁੜੀਆਂ ਨੂੰ ਮਤਲਬ ਜਦੋਂ ਕੁੜੀ ਹੋ ਗਈ, ਪੱਥਰ ਆ ਗਿਆ, ਕਿਉਂ ਵੀ ਪੱਥਰ ਆ ਗਿਆ? ਮੁੰਡਾ ਕਿਉਂ ਨਹੀਂ ਪੱਥਰ ਹੋ ਸਕਦਾ?
ਪਹਾੜ ਡਿੱਗ ਪਿਆ, ਪਹਾੜ ਡਿੱਗ ਪਿਆ।
ਪਹਾੜ ਡਿੱਗ ਪਿਆ, ਹੈ ਨਾ, ਉਹੀ ਪੱਥਰ ਆ ਗਿਆ, ਪਹਾੜ ਡਿੱਗ ਪਿਆ, ਹੈ ਨਾ, ਕਿ ਮੁੰਡਾ ਕਿਉਂ ਨਹੀਂ ਪੱਥਰ ਹੋ ਸਕਦਾ? ਸੋ ਇਹ ਸਾਰਾ ਸੁਸਾਇਟੀ ਨੂੰ ਦੇਖ ਕੇ ਅਸੀਂ ਉਹ ਜਿਹੜਾ ਸੁਸਾਇਟੀ ਦੀ ਮੈਂਟੈਲਿਟੀ ਹੈ, ਹੈ ਨਾ, ਤਾਂ ਉਹਨੂੰ ਅਸੀਂ ਇਹ ਸਿਨੇਮੇ 'ਤੇ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਹੈ।
ਮਤਲਬ ਡਾਇਰੈਕਟਰ ਦੀ ਇੱਕ ਬੜੀ ਸੋਚ ਹੁੰਦੀ ਹੈ, ਉਸ ਦੇ ਅੰਦਰ ਸਾਰੀ ਕਹਾਣੀ ਉਹ ਚੀਜ਼ ਚੱਲ ਰਹੀ ਹੁੰਦੀ ਹੈ। ਡਾਇਰੈਕਟਰ ਨੂੰ ਪਰੇਸ਼ਾਨ ਸ਼ਬਦ ਦੀ ਇਮੈਜੀਨੇਸ਼ਨ ਹੈਗੀ ਆ, ਉਹ ਬਹੁਤ ਵੱਡੀ ਹੁੰਦੀ ਹੈ। ਜਿਹੜੀ ਲੋਕਾਂ ਦੀ ਸੋਚ ਹੈ ਛੋਟੀ ਹੋਵੇਗੀ। ਪਰੇਸ਼ਾਨ ਸ਼ਬਦ ਵਿੱਚ ਕਿਉਂ ਪਾਇਆ, ਉਹਦੇ 'ਚ ਪਰੇਸ਼ਾਨੀ ਦੇ ਕਈ ਕਾਰਨ ਹੋ ਸਕਦੇ, ਜਿਵੇਂ ਤੁਸੀਂ ਦੱਸ ਰਹੇ ਹੋ ਅੱਜ ਕੱਲ੍ਹ ਸਮਾਜ ਹੈ।
ਬਹੁਤ ਸਾਰੇ ਕਾਰਨ ਹੋ ਸਕਦੇ ਨੇ। ਇੱਕ ਤਾਂ ਇਹ ਹੈ ਵੀ ਜਿਸ ਤਰ੍ਹਾਂ ਤੁਸੀਂ ਸ਼ਰੇਆਮ ਆਪਦੇ ਮੁੰਡੇ ਨੂੰ ਕਹਿ ਸਕਦੇ ਹੋ, ਠੀਕ ਹੈ ਪੁੱਤ, ਤੂੰ ਜਾ ਕੇ ਫਲਾਣੀ ਜਗ੍ਹਾ ਐਡਮਿਸ਼ਨ ਲੈ ਲੈ, ਕੀ ਤੁਸੀਂ ਆਪਣੀ ਬੇਟੀ ਨੂੰ ਕਹਿ ਸਕਦੇ ਹੋ ਬਿਨਾਂ ਚੈੱਕ ਕਰੇ ਕਿ ਹੋਸਟਲ ਕਿੱਦਾਂ ਦਾ ਹੈ? ਮੁੰਡਾ ਜਾ ਕੇ ਆਪਣੇ ਆਪ ਚੈੱਕ ਕਰ ਲੂਗਾ, ਦੇਖ ਲੂਗਾ। ਕੀ ਤੁਸੀਂ ਕੁੜੀ ਨੂੰ ਉੱਦਾਂ ਉਹ ਕਰ ਸਕਦੇ ਹੋ? ਕੁੜੀ ਦੀ ਮਰਜ਼ੀ ਦੇ ਹਿਸਾਬ ਨਾਲ ਤਾਂ ਤੁਸੀਂ ਉਹਨੂੰ ਸਕੂਟਰ ਨਹੀਂ ਲੈ ਕੇ ਦੇ ਸਕਦੇ। ਪਹਿਲਾਂ ਪੁੱਤ ਤੂੰ ਚੱਲਾ, ਮੁੰਡੇ ਦੀ ਕੋਈ ਪਰਵਾਹ ਨਹੀਂ, ਮੁੰਡੇ ਦਾ ਕੋਈ ਉਸ ਤਰ੍ਹਾਂ ਦਾ ਉਹ ਨਹੀਂ ਹੈਗਾ। ਮੈਂ ਇਹ ਨਹੀਂ ਕਹਿੰਦਾ ਵੀ ਮੁੰਡੇ ਨੈਗੇਟਿਵ, ਮੁੰਡੇ ਨੂੰ ਨੈਗੇਟਿਵ ਵੀ ਮੈਂ ਉਹ ਕਰਨਾ ਚਾਹੁੰਦਾ, ਬਟ ਸਾਡੀ ਸੁਸਾਇਟੀ ਨੇ ਇੱਕ ਮੁੰਡਿਆਂ ਅਤੇ ਕੁੜੀਆਂ ਪ੍ਰਤੀ ਜਿਹੜੀ ਅਪਰੋਚ ਅਲੱਗ-ਅਲੱਗ ਕਰ ਰੱਖੀ ਹੈ ਨਾ, ਮੈਂ ਉਹਦੇ 'ਚ ਇਹ ਦੱਸਣਾ ਚਾਹੁੰਦਾ ਵੀ ਕੁੜੀਆਂ ਦੀ ਅਪਰੋਚ ਜ਼ਿਆਦਾ, ਕੁੜੀਆਂ ਵਾਸਤੇ ਇਹ ਜ਼ਿਆਦਾ ਬੈਟਰ ਹੈ ਮੁੰਡਿਆਂ ਨਾਲੋਂ। ਕਿਉਂਕਿ ਜਿੱਥੇ ਆਪਣਾ ਇਹ ਹੈ ਵੀ ਕਈ ਜਗ੍ਹਾ ਜਿਹੜਾ ਅੱਜ ਦਾ ਉਹ ਹੈ ਵੀ ਜਿੱਥੇ ਮਾਂ ਬਾਪ ਆਪਣੀ ਧੀ ਕੋਲੇ ਨੇ ਨਾ, ਹੈ ਨਾ, ਉੱਥੇ ਉਹ ਓਨੇ ਪਰੇਸ਼ਾਨ ਨਹੀਂ ਹੈਗੇ, ਮੁੰਡੇ ਕੋਲੇ ਬੇਸ਼ੱਕ ਪਰੇਸ਼ਾਨ ਹੋ ਜਾਣ।
ਵੀ ਅੱਜ ਅਸੀਂ ਕਈ
ਜਦੋਂ ਮਾਂ-ਬਾਪ, ਜਦੋਂ ਜੇ ਸਪੋਜ਼ ਟੂ ਬੀ ਇੱਕ ਬੇਟੀ ਹੈ, ਉਹਦੇ ਮਾਂ-ਬਾਪ ਬਜ਼ੁਰਗ ਨੇ, ਜਿਹੜੀਆਂ ਧੀਆਂ ਸੰਭਾਲ ਰਹੀਆਂ ਨੇ ਉਹ ਬਹੁਤ ਜ਼ਿਆਦਾ ਸੀਰੀਅਸਲੀ ਸੰਭਾਲ ਰਹੀਆਂ ਨੇ ਮੁੰਡਿਆਂ ਨਾਲੋਂ।
ਹੂੰ ਅਸੀਂ ਅੱਜ ਜਿਵੇਂ ਤੁਸੀਂ ਗੱਲ ਕੀਤੀ ਵਿਦੇਸ਼ ਦੀ, ਅੱਜ ਦੌੜ ਬੜੀ ਹੈਗੀ ਹੈ, ਸ਼ਾਇਦ ਕੁੜੀਆਂ ਨੂੰ ਅਸੀਂ ਭੇਜਣ ਤੋਂ ਬੜਾ ਸੋਚਦੇ ਹਾਂ ਵੀ ਕੁੜੀ ਨੂੰ ਵਿਆਹ ਕੇ ਵਿਆਹ ਕਰ ਦਿੰਦੇ ਹਾਂ, ਮੁੰਡੇ ਨਾਲ ਭੇਜ ਦਿਆਂਗੇ।
ਹਾਂ, ਕੁੜੀ ਨੂੰ ਜੇ ਜੇ ਤੁਹਾਡੀ ਮਤਲਬ ਸਪੋਜ਼ ਪੰਜਾਬ ਦਾ ਬਹੁਤ ਸਾਰਾ ਹਿੱਸਾ ਬਾਹਰ ਚਲਿਆ ਗਿਆ, ਕੁੜੀ ਨੇ ਜਦੋਂ ਆਈਲੈਟਸ ਕਰ ਲਈ, ਤੁਸੀਂ ਸਭ ਤੋਂ ਪਹਿਲਾਂ ਕੀ ਸੋਚਦੇ ਹੋ ਵੀ ਆਪਾਂ ਇਹਦਾ ਵਿਆਹ ਕਰਕੇ ਭੇਜ ਦਈਏ? ਮੈਕਸੀਮਮ ਇਹ ਹੁੰਦਾ। ਮੁੰਡੇ ਬਾਰੇ ਕਿਉਂ ਨਹੀਂ ਸੋਚਦੇ, ਹੈ ਨਾ? ਕਿਉਂਕਿ ਤੁਸੀਂ ਆਪਦੇ ਮਨ 'ਚ ਇੱਕ ਵਹਿਮ ਬਣਾ ਰੱਖਿਆ ਵੀ ਕੁੜੀਆਂ ਹੋ ਜੂ, ਸਾਡੀ ਇਨਸਲਟ ਹੋ ਜੂ, ਫਲਾਣਾ ਹੋ ਜੂ, ਢਿਮਕਾ ਹੋ ਜੂ। ਨਹੀਂ ਨਹੀਂ, ਜਿੰਨਾ ਮੁੰਡੇ ਤੁਹਾਡਾ ਨਾਂ ਉੱਚਾ ਚੱਕ ਸਕਦੇ ਨੇ, ਕੁੜੀਆਂ ਉਸ ਤੋਂ ਕਈ ਗੁਣਾ ਉੱਪਰ ਚ ਉੱਚਾ ਚੱਕ ਸਕਦੀਆਂ ਨੇ।
ਫਿਰ ਫਿਰ ਜਿਹੜੇ ਉਹ ਲੋਕ ਕੌਣ ਹੈਗੇ ਜਿਹੜੇ ਬਾਬਿਆਂ ਕੋਲ ਜਾ ਕੇ ਅੱਜ ਵੀ ਕੁੜੀਆਂ ਮੰਗਦੇ ਨੇ, ਦਵਾਈਆਂ, ਜਿਵੇਂ ਤੁਸੀਂ ਜ਼ਿਕਰ ਵੀ ਕੀਤਾ ਸੀ, ਵੇਖਿਆ ਤੁਹਾਡੇ ਦਵਾਈਆਂ ਦਵਾਈਆਂ ਨਾਲ ਮੁੰਡੇ ਹੋ ਜਾਂਦੇ ਨੇ, ਤੁਸੀਂ ਜਾਣਨਾ ਚਾਹਾਂਗੇ।
ਉਹ ਪਰਮਾਤਮਾ ਦੀ ਦੇਣ ਹੈ ਜੀ, ਕਿਤੇ ਘੱਟ ਹੈ, ਕਿਤੇ ਵੱਧ ਹੈ, ਕਿਤੇ ਗਿੱਲਾ ਕਿਤੇ ਸੁੱਕਾ ਹੈ।
ਹੈਂ?
ਹੁਣ ਗਿੱਲੇ ਸੁੱਕੇ ਨਾਲ ਫਿਰ ਕੋਈ ਜੋੜ ਦੇਣਗੇ ਵੀ ਕੁੜੀ ਮੁੰਡੇ, ਉਹ ਬੰਦੇ ਦੀ ਫੀਲ 'ਤੇ ਡਿਪੈਂਡ ਕਰਦਾ ਵੀ ਉਹ ਕਿਹੜੀ ਚੀਜ਼ ਨੂੰ, ਕੁੜੀ ਨੂੰ ਕਿਸ ਤਰ੍ਹਾਂ ਫੀਲ ਕਰ ਰਿਹਾ। ਮੈਂ ਆਪਣੀ ਐਗਜ਼ਾਮਪਲ ਦੇ ਦਿੰਦਾ, ਜਦੋਂ ਮੇਰੇ ਬੇਟੀ ਹੋਈ ਹੈ, ਮੈਂ ਬੰਬੇ ਸੀਗਾ, ਮੈਨੂੰ ਰਾਤ ਨੂੰ ਪਤਾ ਲੱਗਿਆ ਕਿ ਦਸ ਕੁ ਵਜੇ ਮੈਨੂੰ ਪਤਾ ਲੱਗਿਆ ਕਿ ਮੇਰੇ ਘਰ ਬੇਟੀ ਹੋਈ ਹੈ। ਮੈਨੂੰ ਬੜੀ ਖੁਸ਼ੀ ਹੋਈ, ਹੈ ਨਾ, ਕਿਉਂਕਿ ਮੇਰੀ ਇੱਕ ਜਨਰੇਸ਼ਨ ਅੱਗੇ ਵਧੀ ਹੈ, ਹੈ ਨਾ, ਮੈਨੂੰ ਬਹੁਤ ਖੁਸ਼ੀ ਹੋਈ। ਪਰ ਜਦੋਂ ਮੈਂ ਆਪਣੇ ਇੱਕ ਹੋਸਪਿਟਲ 'ਚ ਆਪਣੀ ਫੈਮਿਲੀ ਨਾਲ ਗੱਲ ਕੀਤੀ, ਮੇਰੀ ਵਾਈਫ ਦੀ ਫੈਮਿਲੀ ਨਾਲ ਗੱਲ ਕੀਤੀ, ਮੈਨੂੰ ਇਹ ਲੱਗਿਆ ਵੀ ਮੇਰੀ ਧੀ ਦਾ ਜਿਹੜਾ welcome ਹੈ ਨਾ, ਉਹ ਵਾਰਮ welcome ਨਹੀਂ ਹੋਇਆ, ਉਹ ਨਾ ਵਧੀਆ welcome ਜਿਹੜਾ ਹੋਣਾ ਚਾਹੀਦਾ ਸੀਗਾ ਉਹ ਹੋਇਆ ਨਹੀਂ।
ਹੂੰ, ਉਹ ਨਹੀਂ ਹੋਇਆ।
ਮੈਂ ਇਮੀਡੀਏਟ ਆਪਣਾ ਝੋਲਾ ਚੱਕਿਆ, ਮੈਂ ਏਅਰਪੋਰਟ ਜਾ ਕੇ ਬੈਠ ਗਿਆ। ਜਿਹੜੀ ਪਹਿਲੀ ਫਲਾਈਟ ਮਿਲੀ ਮੈਂ ਲੈ ਕੇ ਤੇ ਉਤਰ ਗਿਆ। ਮੈਂ ਸਵੇਰੇ ਗਿਆਰਾਂ ਕੁ ਵਜੇ ਨੂੰ ਮੈਂ ਆਪਣਾ ਜਿਹੜਾ ਹਸਪੀਟਲ ਸੀਗਾ ਉੱਥੇ ਪਹੁੰਚ ਗਿਆ। ਮੈਂ ਰਸਤੇ 'ਚ ਇੱਕ ਜਿਹੜੀ ਸਭ ਤੋਂ ਵੱਡੀ ਸਵੀਟ ਸ਼ਾਪ ਹੁੰਦੀ ਸੀਗੀ, ਉਹਦੇ ਨਾਲ ਅੱਧਾ ਰਿਕਸ਼ਾ ਮੈਂ ਮਿਠਾਈ ਦਾ ਭਰ ਲਿਆ।
ਹੂੰ, ਅੱਛਾ,
ਮੈਂ ਕਿਹਾ ਜਿਹੜਾ ਆਉਂਦਾ ਚੱਕ ਡੱਬਾ, ਜਿਹੜਾ ਚੱਕ ਡੱਬਾ। ਉਦੋਂ ਬਾਅਦ ਇਹ ਹੈ ਵੀ ਜਿਹੜਾ ਮੈਨੂੰ ਜਦੋਂ ਉਹਨਾਂ ਨੇ ਦੇਖਿਆ ਵੀ ਇਹ ਕਿੰਨਾ ਇਸ ਚੀਜ਼ ਨੂੰ ਉਹ ਕਰ ਰਿਹਾ ਹੈ, ਖੁਸ਼ੀ ਮਨਾ ਰਿਹਾ, ਫਿਰ ਸਾਰਿਆਂ ਦਾ ਆਪਣਾ ਹੀ ਨਜ਼ਰੀਆ ਚੇਂਜ ਹੋ ਗਿਆ। ਹੁਣ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਮੇਰੀ ਧੀ ਦਸਵੀਂ ਚੋਂ ਆਪਣੇ ਸਕੂਲ ਦੀ ਟੌਪਰ ਹੈ। ਮੈਨੂੰ ਇਹ ਪਤਾ ਵੀ ਕੱਲ੍ਹ ਨੂੰ ਮੈਂ ਤੇ ਮੇਰੀ ਧੀ ਤੁਰੇ ਜਾ ਰਹੇ ਹਾਂ, ਹਨਾ, ਜੇ ਕੋਈ ਟੂੰ ਫੈਂ ਕਰਦਾ ਮੇਰੇ ਨਾਲ ਮਾੜਾ ਮੋਟਾ ਉਹ ਕਰੂਗਾ, ਮੇਰੀ ਧੀ ਨੇ ਚਾਰ ਚਪੇੜਾਂ ਪਹਿਲਾਂ ਛੱਡ ਦੇਣੀਆਂ ਨੇ, ਮੁੰਡਾ ਹੋ ਸਕਦਾ ਸ਼ਾਇਦ ਨਾ ਛੱਡਦਾ, ਹਨਾ। ਉਹ ਤਾਂ ਤੁਸੀਂ ਆਪਦੇ ਬੱਚੇ ਦੀ ਪਰਵਰਿਸ਼ ਆਪਦੀ ਧੀਆਂ ਦੀ ਜੇ ਉਸ ਹਿਸਾਬ ਨਾਲ ਕਰੋਗੇ ਤਾਂ ਉਹੀ ਤੁਹਾਨੂੰ ਰਿਜ਼ਲਟ ਮਿਲੇਗਾ।
ਬਿਲਕੁਲ। ਜਿਵੇਂ ਦਸਤਾਰ ਹੈ, ਤੁਸੀਂ ਦਸਤਾਰ ਨੂੰ ਸਜਾਉਂਦੇ ਹੋ, ਤੇ ਅਸੀਂ ਸਾਡੀ ਇੱਕ ਸੋਚ ਬਣ ਚੁੱਕੀ ਹੈ, ਧੀਏ ਤੂੰ ਸਾਡੀ ਪੱਗ ਦੀ ਸ਼ਾਨ ਹੈਗੀ ਹੈ।
ਹਾਂ ਬਿਲਕੁਲ ਹੈਗੀ ਹੈ, ਮੇਰੀ ਧੀ ਮੇਰੀ ਪੱਗ ਦੀ ਸ਼ਾਨ ਵੀ ਹੈ, ਮੇਰੇ ਦਿਲ ਦੀ ਸ਼ਾਨ ਵੀ ਹੈ, ਹਨਾ।
ਹੂੰ
ਮੈਂ ਬਹੁਤ ਪਿਆਰ ਕਰਦਾ ਆਪਦੇ ਬੱਚੀ ਨੂੰ।
ਹੂੰ ਮਤਲਬ ਅਸੀਂ ਅਸੀਂ ਉਹਨਾਂ ਨੂੰ ਇਹ ਅਹਿਸਾਸ ਨਾ ਕਰਵਾਈਏ, ਉਹਨਾਂ ਨੂੰ ਅਸੀਂ ਹੌਸਲਾ ਇਹ ਦਈਏ ਵੀ ਉਹਨਾਂ ਨੂੰ ਕਦੇ ਨਾ ਕਹੀਏ ਵੀ ਤੁਸੀਂ ਕੁੜੀਆਂ ਹੈਗੇ ਹੋ ਜਾਂ ਤੁਸੀਂ।
ਨਹੀਂ, ਕੁੜੀਆਂ ਕੁੜੀਆਂ ਅਹਿਸਾਸ ਉਹਨਾਂ ਨੂੰ ਹੋਣਾ ਚਾਹੀਦਾ ਕਿ ਅਸੀਂ ਕੁੜੀਆਂ, ਬਟ ਉਹਨਾਂ ਨੂੰ ਇਹ ਅਹਿਸਾਸ ਕਦੇ ਨਹੀਂ ਹੋਣਾ ਚਾਹੀਦਾ ਕਿ ਅਸੀਂ ਕਮਜ਼ੋਰ ਹੈ, ਹਨਾ।
ਅੱਛਾ, ਬਿਲਕੁਲ।
ਕੁੜੀਆਂ ਅਹਿਸਾਸ ਹੋਣਾ ਕਿਉਂਕਿ ਉਹ ਤਾਂ ਉਹਨਾਂ ਦਾ ਜੈਂਡਰ ਹੈ, ਹਨਾ, ਉਹਦੇ 'ਚ ਕੋਈ ਇਸ਼ੂ ਨਹੀਂ ਹੈ, ਕੋਈ ਕਿੰਤੂ ਪਰੰਤੂ ਨਹੀਂ ਹੈਗਾ। ਉਹ ਸੱਚੇ ਪਾਤਸ਼ਾਹ ਨੇ ਉਹਨਾਂ ਨੂੰ ਉਹ ਚੀਜ਼ ਬਣਾ ਕੇ ਭੇਜਿਆ ਹੋਇਆ, ਪਰ ਉਹਨਾਂ 'ਚ ਕਮਜ਼ੋਰੀ ਦਾ ਅਹਿਸਾਸ ਨਹੀਂ ਹੋਣਾ ਚਾਹੀਦਾ, ਉਹਨਾਂ 'ਚ ਕਿਸੇ ਕਿਸਮ ਦੀ ਹੀਣਤਾ ਦਾ ਅਹਿਸਾਸ ਨਹੀਂ ਹੋਣਾ ਚਾਹੀਦਾ।
ਕਹਿੰਦੇ ਡਾਇਰੈਕਟਰ, ਤੁਸੀਂ ਡਾਇਰੈਕਟਰ ਹੈਗੇ ਹੋ, ਕਹਿੰਦੇ ਜਦੋਂ ਕਈ ਜਗ੍ਹਾ ਤੇ ਅਸੀਂ ਇਹ ਸੁਣਿਆ, ਕਹਿੰਦੇ ਵੀ ਕੁੜੀਆਂ ਦਾ ਫਿਲਮੀ ਲਾਈਨ ਦੇ ਵਿੱਚ ਆਉਣਾ ਸਭ ਤੋਂ ਵੱਡਾ ਕਾਰਨ ਇਹ ਹੈ ਨਹੀਂ ਹੈਗਾ ਕਿ ਜਿਹੜਾ ਡਾਇਰੈਕਟਰ ਹੋ ਗਏ ਜਾਂ ਉਸ ਲੈਵਲ ਦੇ ਉਹ ਬੰਦੇ ਹੁੰਦੇ ਨੇ, ਉਹਨਾਂ ਦੀ ਜਿਹੜੀ ਅੱਖ ਹੁੰਦੀ ਹੈ ਉਹ ਬੜੀ ਉਸ ਲੈਵਲ ਦੀ ਹੁੰਦੀ ਹੈ, ਜੇਕਰ ਸੋਹਣੀ ਕੁੜੀ ਸੈੱਟ ਤੇ ਕੰਮ ਕਰ ਰਹੀ ਹੈ। ਇਹ ਚੀਜ਼ਾਂ ਤੁਸੀਂ ਹੁਣ ਡਾਇਰੈਕਟਰ ਹੈਗੇ ਹੋ ਵੀ ਇੱਕ ਕਿੰਨੀ ਵੱਡੀ ਜ਼ਿੰਮੇਵਾਰੀ ਹੁੰਦੀ ਡਾਇਰੈਕਟਰ ਦੀ?
ਬਹੁਤ ਵੱਡੀ ਬ- ਜ਼ਿੰਮੇਵਾਰੀ ਹੁੰਦੀ ਹੈ, ਕਿਉਂਕਿ ਸ਼ਾਮ ਨੂੰ ਸ਼ੂਟ ਤੋਂ ਬਾਅਦ ਅਸੀਂ ਵਾਰ-ਵਾਰ ਫੋਨ ਕਰਕੇ ਪੁੱਛਣਾ ਹੁੰਦਾ ਪ੍ਰੋਡਕਸ਼ਨ ਨੂੰ, ਭਾਈ ਕੁੜੀਆਂ ਕਿਸ ਤਰ੍ਹਾਂ ਗਈਆਂ ਨੇ। ਬਾਹਰ ਵੀ ਹੁਣ ਅਸੀਂ ਪ੍ਰਮੋਸ਼ਨ ਕਰਨ ਵਾਸਤੇ ਜਾਂਦੇ ਹਾਂ, ਹਨਾ। ਮੈਂ ਜੇ ਘਰੇ ਪਹਿਲਾਂ ਪਹੁੰਚ ਗਿਆ ਤਾਂ ਮੈਂ ਆਪਣੀ ਟੀਮ ਨੂੰ ਪੁੱਛੂੰਗਾ ਵੀ ਸਾਰੀਆਂ ਕੁੜੀਆਂ ਆਪਣੀ ਜਗ੍ਹਾ ਜਗ੍ਹਾ ਟਾਈਮ ਸਿਰ ਕੋਈ ਜ਼ਿੰਮੇਵਾਰੀ ਨਾਲ ਛੱਡ ਕੇ ਆਇਆ। ਔਰ ਕਈ ਵਾਰੀ ਇੱਦਾਂ ਹੁੰਦਾ ਮੈਂ ਆਪ ਜ਼ਿੰਮੇਵਾਰੀ ਨਾਲ ਨਾਲ ਜਾਂਦਾ ਹੁੰਦਾ।
ਮਤਲਬ ਸਾਰਿਆਂ ਦੀ ਸੋਚ ਇਹ ਹੋਏਗੀ ਤਾਂ ਸ਼ਾਇਦ ਹਰ, ਅਸੀਂ ਇਹ ਨਹੀਂ ਕਹਿੰਦੇ ਫਿਲਮੀ ਲਾਈਨ, ਹਰ ਪ੍ਰਾਈਵੇਟ ਜੋਬ ਜਿੱਥੇ ਜਿੱਥੇ ਕੁੜੀਆਂ ਸਾਡੀਆਂ ਜੋਬ ਕਰ ਰਹੀਆਂ ਨੇ, ਤਾਂ ਉਹ ਮੇਰੇ ਹਿਸਾਬ ਨਾਲ ਸਾਰਾ ਔਰਾ ਹੀ ਚੇਂਜ ਹੋ ਜਾਏਗਾ।
ਅਸਲ 'ਚ ਪਤਾ ਕੀ ਹੈ, ਜਦੋਂ ਕੁੜੀਆਂ ਨੇ ਆਪਦੇ ਆਪ ਨੂੰ ਕਮਜ਼ੋਰ ਸਮਝਣਾ ਛੱਡਤਾ ਨਾ, ਆਪਣੇ ਆਪ ਔਰਾ ਚੇਂਜ ਹੋ ਜਾਏਗਾ। ਜਦੋਂ ਤੁਹਾਨੂੰ ਕੋਈ ਇਹ ਲੱਗਦਾ ਹਾਂ ਵਿਚਾਰਾ, ਹਨਾ, ਬਾਕੀ ਹਰ ਬੰਦੇ ਦੀ ਪਰਸਨਲ ਲਾਈਫ ਆ, ਆਪਾਂ ਕਿਸੇ 'ਚ ਉਹ ਨਹੀਂ ਕਰਦੇ।
ਵਿਚਾਰਾ ਸ਼ਬਦ।
ਜਦੋਂ ਉਹਨੂੰ ਪਤਾ ਲੱਗਿਆ ਵੀ ਇਹ ਬੰਦਾ ਮੇਰੇ ਨਾਲ ਧੱਕੇ ਧੱਕੇ ਨਾਲ ਕੋਈ ਕਿਸੇ ਕਿਸਮ ਦੀ ਉਹ ਕਰ ਰਿਹਾ, ਉਹਦੇ ਤਿੰਨ ਚਪੇੜਾਂ ਛੱਡੀਆਂ, ਅਗਲਾ ਆਪੇ ਸੂਤ ਹੋ ਜਾਊਗਾ। ਫਿਰ ਇੱਕ ਦੇ ਲੱਗਣਗੀਆਂ, ਤਿੰਨ ਦੇ ਕੰਨ ਹੋ ਜਾਣਗੇ।
ਤਾਂ ਹੀ ਪੁਰਾਣੇ ਸਮੇਂ ਕਹਿੰਦੇ ਸਾਡੀ ਕੁੜੀਆਂ ਨੂੰ ਨਾ ਡਿਫੈਂਸ ਸਿਸਟਮ ਸਿਖਾਉਣਾ, ਜਿਵੇਂ ਅਸੀਂ ਗੱ- ਗੱਤਕਾ ਹੁੰਦਾ, ਸਾਡੀ ਰਵਾਇਤਾਂ ਹੁੰਦੀਆਂ ਸੀ, ਉਹ ਚੀਜ਼ਾਂ ਕਿੰਨੀਆਂ ਜ਼ਰੂਰੀ ਹੈਗੀਆਂ ਨੇ।
ਹਾਂ,
ਮੇਰੇ ਹਿਸਾਬ ਨਾਲ ਇੱਕ ਬੰਦਾ ਜਾਂ ਅਸੀਂ ਕੁੜੀ ਗੱਲ ਕਰੀਏ, ਦਸ ਬੰਦਿਆਂ ਨੂੰ ਵਾਰ ਕਰ ਸਕਦਾ ਉਹ।
ਬਿਲਕੁਲ ਕਰ ਸਕਦਾ, ਹੋਣਾ ਚਾਹੀਦਾ ਡਿਫੈਂਸ।
ਹੂੰ
ਜੇ ਅਸੀਂ ਤੁਸੀਂ ਤੁਹਾਡੇ ਮੁੰਡੇ ਨੂੰ ਗੱਤਕਾ ਸਿਖਾ ਸਕਦੇ ਹੋ, ਕੁੜੀਆਂ ਨੂੰ ਸਿਖਾਉਣ 'ਚ ਵੀ ਕੋਈ ਉਹ ਨਹੀਂ ਹੈਗਾ। ਜੇ ਮੁੰਡੇ ਨੂੰ ਤੁਸੀਂ ਆਪਣਾ ਉਹ ਫਾਇ ਆਪਣਾ ਕੀ ਕਹਿੰਦੇ ਹੁੰਦੇ ਨੇ, ਸ਼ੂਟਿੰਗ ਵਗੈਰਾ ਸਿਖਾਉਂਦੇ ਹੋ, ਤਾਂ ਮੁੰਡਿਆਂ ਨੂੰ ਗੇਮਾਂ ਸਿਖਾਉਣੀਆਂ ਚਾਹੀਦੀਆਂ ਨੇ।
ਗੇਮਾਂ।
ਕੀ ਦਿੱਕਤ ਹੈ ਇਹਦੇ 'ਚ?
ਹੂੰ
ਮੈਨੂੰ ਤਾਂ ਲੱਗਦਾ ਸੀਗਾ ਉਹ ਉਹਨਾਂ ਨੂੰ ਤਾਂ ਮੁੰਡਿਆਂ ਨਾਲੋਂ ਜ਼ਿਆਦਾ ਜ਼ਰੂਰਤ ਕੁੜੀਆਂ ਨੂੰ ਹੈ, ਕਿਉਂਕਿ ਕੁੜੀਆਂ ਨੂੰ ਨਾ ਬੰਦਾ ਵਾਰ ਕਿਹਦੇ 'ਤੇ ਕਰਦਾ ਹੈ?
ਹੁਣ ਤਾਂ
ਜਿਹੜਾ ਉਹਨੂੰ ਲੱਗਦਾ ਕਮਜ਼ੋਰ ਹੈ। ਕੁੜੀਆਂ ਨੂੰ ਬਹੁਤ ਲੋਕ ਕਮਜ਼ੋਰ ਸਮਝਦੇ ਨੇ, ਵਾਰ ਕਰਦੇ ਨੇ। ਕੁੜੀਆਂ ਨੂੰ ਇਸ ਚੀਜ਼ ਦੀ ਜ਼ਿਆਦਾ ਜ਼ਰੂਰਤ ਹੈ ਕਿ ਜਿਹੜਾ ਆਇਆ ਵਾਰ ਕੀਤਾ, ਤਿੰਨ ਮਾਰੇ ਚਪੇੜਾਂ ਫੜ ਕੇ ਕੰਨਾਂ ਦੇ ਉੱਤੇ, ਆਪੇ ਚੀਜ਼ਾਂ ਸਿੱਧੀਆਂ ਹੋ ਜਾਣਗੀਆਂ।
ਬਿਲਕੁਲ, ਇੱਕ ਬੜੀ ਮਾਣ ਦੀ ਗੱਲਾਂ ਹੈਗੀਆਂ ਨੇ। ਹੁਣ ਸਾਡੀ ਕੁੜੀਆਂ ਕਿੰਨੀਆਂ ਜੱਜ ਬਣ ਰਹੀਆਂ ਨੇ, ਕਿੰਨੀ ਵੱਡੀ ਗਿਣਤੀ 'ਚ ਸਭ ਤੋਂ ਵੱਧ ਕੁੜੀਆਂ ਹੀ ਜੱਜ ਬਣੀਆਂ ਨੇ। ਹੁਣ ਕਿੰਨੇ ਗਰੀਬ ਤੇ ਸਾਡੇ ਅਵਨੀਤ ਕੌਰ ਸਿੱਧੂ ਸ਼ੂਟਰ ਹੈਗੇ ਨੇ, ਵੇਖ ਲਓ, ਉਹ ਐਸ ਐਸ ਪੀ ਬਣੇ ਹੋਏ ਨੇ। ਵੀ ਕੀ ਨਹੀਂ ਕਰ ਸਕਦੀਆਂ ਕੁੜੀਆਂ?
ਮੌਕਾ ਮੌਕਾ ਮਿਲਣਾ ਜ਼ਰੂਰੀ ਹੈ। ਇਹ ਸਾਡੇ ਜਿਹੜੇ ਪੇਰੈਂਟਸ ਨੇ, ਮਾਪੇ ਨੇ, ਹੈ ਨਾ, ਸਾਨੂੰ ਚਾਹੀਦਾ ਵੀ ਜਿੰਨਾ ਅਸੀਂ ਮੁੰਡਿਆਂ ਵਾਸਤੇ ਮੌਕੇ ਦੀ ਤਲਾਸ਼ 'ਚ ਰਹਿੰਦੇ ਹਾਂ, ਉਨਾ ਸਾਨੂੰ ਕੁੜੀਆਂ ਦਾ ਕੰਮ ਇਹ ਨਹੀਂ ਹੈਗਾ ਵੀ ਅਸੀਂ ਵਿਆਹ ਕੇ ਘਰ ਨੂੰ ਭੇਜਣੀਆਂ ਨੇ। ਨਾ, ਜੇ ਤੁਸੀਂ ਮੁੰਡੇ ਦੇ ਕੈਰੀਅਰ ਬਾਰੇ ਸੋਚਦੇ ਹੋ ਤਾਂ ਕੁੜੀ ਦੇ ਕੈਰੀਅਰ ਬਾਰੇ ਵੀ ਤੁਹਾਨੂੰ ਸੋਚਣਾ ਪਏਗਾ।
ਹੂੰ ਮਤਲਬ ਜੈ ਸ਼ਾਇਦ ਜਦੋਂ ਲੋਕਾਂ ਦੀ ਸੋਚ ਹੈ ਬਦਲੇਗੀ ਕਿ ਵੀ ਅਸੀਂ ਕੁੜੀਆਂ ਵਾਲੇ ਘਰੇ ਬਰਾਤ ਨਹੀਂ ਜਾਣਾ, ਕੁੜੀ ਵਾਲਿਆਂ ਸਾਡੇ ਘਰੇ ਆਉਣਾ, ਸਦੋਂ ਸ਼ਾਇਦ ਉਦੋਂ ਵੀ ਸੋਚਾਂ ਬਦਲ ਜਾਣਾ।
ਉਹ ਤਾਂ ਪੁਰਾਣੀਆਂ ਗੱਲਾਂ ਹੋ ਗਈਆਂ। ਵੈਸੇ ਤਾਂ ਅੱਧੀਆਂ ਕੁ ਸੋਚਾਂ ਤਾਂ ਆਹ ਜਿਹੜੀਆਂ ਕੁੜੀਆਂ ਆਈਲੈਟਸ ਕਰਕੇ ਗਈਆਂ ਨੇ ਨਾ, ਆਹ ਮੁੰਡਿਆਂ ਤੋਂ ਲੀਕ ਨੱਕ ਦੀਆਂ ਲੀਕਾਂ ਨਿਕਲ ਜਾਂਦੀਆਂ ਨੇ, ਆਈਲੈਟਸ ਨਹੀਂ ਹੁੰਦਾ, ਉਹਨਾਂ ਨੇ ਸੋਚਾਂ ਅੱਧੀਆਂ ਕੁ ਤਾਂ ਬਦਲਤੀ ਆ।
ਅੱਧੀਆਂ ਤਾਂ ਬਦਲਦਾ।
ਮਤਲਬ ਮੈਂ ਮੈਨੂੰ ਇਹ ਲੱਗਦਾ ਵੀ ਨੱਬੇ ਪਰਸੈਂਟ ਬਦਲ ਗਈਆਂ, ਹੈ ਨਾ। ਬਾਕੀ ਦੂਸਰੀ ਗੱਲ ਇਹ ਹੈ ਵੀ ਜਿਹੜਾ ਨਾਈਨ ਆਪਣਾ ਸੰਨ ਦੋ ਕੁ ਹਜ਼ਾਰ ਦਾ ਦੌਰ ਸੀ ਨਾ, ਉਦੋਂ ਨਾ ਭਰੂਣ ਹੱਤਿਆ ਬਹੁਤ ਹੋਈ ਹੈ।
ਹੂੰ ਉਹ ਬਿਲਕੁਲ
ਕੁੜੀਆਂ ਦੀ ਰੇਸ਼ੋ ਵੈਸੇ ਹੀ ਘੱਟ ਗਈ, ਅੱਧੇ ਪੰਜਾਬ ਨੇ ਤਾਂ ਛੜਿਆ ਰਹਿ ਜਾਣਾ ਇਹਨਾਂ ਦੇ ਜੇ ਇਹੀ ਕਰਤੂਤਾਂ ਰਹੀਆਂ।
ਬਿਲਕੁਲ, ਹੁਣ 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 ਨਹੀਂ ਲੋਕ ਮਿਲਣਸਾਰ ਇੰਨੀ ਚ।
ਹੈਂ। ਹੁਣ ਜੇ ਇਹ ਹੈ, ਜੇ ਮੇਰੇ ਬੇਟੇ ਦੇ ਘਰ ਵਿਆਹ ਕੇ ਕੋਈ ਕੁੜੀ ਆਏਗੀ, ਮੇਰੀ ਨੂੰਹ ਬਣ ਕੇ ਆਏਗੀ, ਤਾਂ ਮੇਰੀ ਬੇਟੀ ਵੀ ਤਾਂ ਕਿਸੇ ਦੇ ਘਰੇ ਜਾ ਕੇ ਉਹ ਹੋਏਗੀ ਨਾ। ਉਹ ਉਹ ਸਮਾਜ ਨੂੰ ਬੈਲੈਂਸ ਰੱਖਣ ਵਾਸਤੇ, ਹੈ ਨਾ, ਦੋਨਾਂ ਦਾ ਹੋਣਾ ਜੈਂਡਰ ਦਾ ਜ਼ਰੂਰ ਜ਼ਰੂਰੀ ਸੀਗਾ। ਅਸੀਂ ਕੁੜੀਆਂ ਵਾਲਾ ਜੈਂਡਰ ਤਾਂ ਅਸੀਂ ਕੁੜੀ ਮਾਰ ਹੋ ਕੇ ਜਿਹੜਾ ਕੁੱਖ 'ਚ ਕਤਲ ਕਤਲ ਕੇ ਭਰੂਣ ਹੱਤਿਆ ਕਰ ਕਰਕੇ ਘਟਾ ਲਿਆ। ਹੁਣ ਉਹਨਾਂ ਨੇ ਤਾਂ ਅੱਧੇ ਨੇ ਤਾਂ ਛੜੇ ਰਹਿਣੇ ਹੀ ਆ।
ਬਿਲਕੁਲ,
ਜਾਂ ਫਿਰ ਇਹ ਆ ਵੀ ਪੰਜਾਬ ਦੀਆਂ ਅੱਧੀਆਂ ਨੂੰਹਾਂ ਯੂਪੀ, ਬਿਹਾਰ, ਬੰਗਾਲ ਚੋਂ ਆਉਣਗੀਆਂ, ਇਹੀ ਹੈ।
ਇਹ ਬੜਾ ਇਹ ਬੜਾ ਚੱਲਿਆ ਹੋਇਆ ਹੈ।
ਹਾਂ ਵੀਰੇ, ਹੋਰ ਹੋਊਗਾ ਕੀ?
ਹੂੰ
ਕਿੱਥੋਂ ਆਉਣਗੀਆਂ? ਜਿੱਥੇ ਰੇਸ਼ੋ ਵੱਧ ਉੱਥੋਂ ਇੱਧਰ ਆ ਜਾਣਗੀਆਂ, ਜਾਂ ਜਿੱਥੇ ਗਰੀਬੀ ਉੱਥੋਂ ਇੱਧਰ ਆ ਜਾਣਗੀਆਂ।
ਬਿਲਕੁਲ, ਸਾਡੇ ਬੱਚੇ ਜਿਵੇਂ ਘੱਟ ਜੰਮ ਰਹੇ ਨੇ, ਉਹਨਾਂ ਦੇ ਬੱਚਿਆਂ ਦੀ ਵੱਲੋਂ ਵੱਧ ਜੰਮੇ, ਉਹ ਫਿਰ ਵੀ ਸੁਖੀ ਨੇ। ਆਪਾਂ ਘੱਟ ਜੰਮ ਕੇ ਵੀ ਹੁਣ ਦੁਖੀ ਹੈਗੇ ਆ। ਇਹ ਵੇਖੋ ਦੋ ਗੱਲਾਂ ਨੇ।
ਹਾਂ, ਲਾਲਸਾ ਵੱਧ ਰਹੀ ਹੈ।
ਤੇ ਇੱਕ ਤੁਹਾਡਾ, ਚਲੋ ਅਸੀਂ ਜਿਹੜੀ ਫਿਲਮ ਹੈਗੀ ਹੈ, ਅਸੀਂ ਚਾਹਾਂਗੇ ਕਿ ਇਹ ਫਿਲਮ ਉਹਨਾਂ ਲੋਕਾਂ ਦੀ ਸੋਚ ਨੂੰ ਬਦਲਣ ਲਈ ਜ਼ਰੂਰ ਅੱਗੇ ਆਏਗੀ ਜਿਹੜੇ ਲੋਕ ਇਹਨਾਂ ਚੀਜ਼ਾਂ 'ਚ ਅ, ਸੋਚ 'ਚ ਰੱਖਦੇ ਨੇ। ਸੁਨੇਹਾ ਕੀ ਹੈਗਾ ਤੁਸੀਂ ਪੰਜਾਬ ਤੋਂ ਬੰਬੇ ਦਾ ਜਿਹੜਾ ਸਟਰਗਲ ਹੈਗਾ ਇੱਕ, ਉਸ ਲਈ ਕੁੜੀਆਂ ਨੂੰ ਕਿੰਨਾ ਅੱਗੇ ਲਿਆਉਣਾ ਚਾਹੀਦਾ ਮਾਪਿਆਂ ਨੂੰ?
ਵੀਰੇ, ਮੈਂ ਨਹੀਂ ਕਹਿੰਦਾ ਵੀ ਉਹਨਾਂ ਨੂੰ ਕੋਈ ਸਪੈਸ਼ਲ ਟਰੀਟਮੈਂਟ ਦੇ ਕੇ ਉਹਨਾਂ ਨੂੰ ਬਹੁਤ ਉਹ ਕਰ, ਜਿੰਨਾ ਇੱਕ ਧੀ ਦਾ, ਜਿੰਨਾ ਪੁੱਤ ਦਾ ਹੱਕ ਬਣਦਾ, ਉਨਾ ਹੀ ਧੀ ਦਾ ਹੱਕ ਬਣਦਾ ਹੈ ਨਾ।
ਹੂੰ ਹੂੰ ਦੋਵਾਂ ਨੂੰ।
ਉਹਨਾਂ ਨੂੰ ਬਰਾਬਰ ਸਮਝਣਾ ਸ਼ੁਰੂ ਕਰ ਦਿਓ। ਬਾਕੀ ਧੀਆਂ 'ਚ ਇੰਨਾ ਕੁ ਦਮ ਹੈਗੇ ਆ ਕਿ ਉਹ ਆਪਣੀ ਜਗ੍ਹਾ ਆਪੇ ਬਣਾ ਲੈਣਗੀਆਂ। ਬਹੁਤ ਸਾਰੀ ਜਗ੍ਹਾ 'ਤੇ ਤੁਸੀਂ ਦੇਖਿਆ ਕਿਤੇ S S P, D S P, ਕਿੰਨੀਆਂ ਕੁੜੀਆਂ, ਜੇ ਉਹਨਾਂ ਨੂੰ ਪਰਮਾਤਮਾ ਨੇ ਮੌਕਾ ਦਿੱਤਾ, ਜਾਂ ਮਾਂ ਬਾਪਾਂ ਨੇ ਮੌਕਾ ਦਿੱਤਾ, ਤਾਂ ਜੱਜ ਬਣੀਆਂ ਨੇ, ਹੈ ਨਾ। ਆਈਲੈਟਸ ਕਰਕੇ ਮੁੰਡਿਆਂ ਦੇ ਨਾਲੋਂ ਕੁੜੀਆਂ ਦੀ ਰੇਸ਼ਾ ਕਿੰਨਾ ਕਿੰਨੀ ਵੱਧ ਹੈ, ਜਿਹੜੀਆਂ ਪਿੱਛੇ ਹਾੜੇ ਕੱਢਦੇ ਫਿਰਦੇ ਹੁੰਦੇ ਨੇ, ਸਾਡੇ ਮੁੰਡੇ ਨੂੰ ਲੈ ਜਾਓ, ਸਾਡੇ ਮੁੰਡੇ ਨੂੰ ਲੈ ਜਾਓ, ਸਾਡੇ, ਕਿਉਂਕਿ ਉਹਨਾਂ ਤੋਂ ਨਹੀਂ ਹੋ ਰਿਹਾ ਉਹ ਚੀਜ਼। ਇਸ ਕਰਕੇ ਇਸ ਕਰਕੇ ਵਿਆਹ 'ਤੇ ਖਰਚਾ ਵੀ ਅਸੀਂ ਕਰ ਦਾਂਗੇ ਜੀ, ਕੁੜੀ 'ਤੇ ਵੀ ਖਰਚਾ ਵੀ ਅਸੀਂ ਉਹ ਇਸੇ ਕਰਕੇ ਕਰਦੇ ਨੇ ਕਿਉਂਕਿ ਉਹਨਾਂ ਦੇ ਮੁੰਡੇ 'ਚੋਂ ਕਪੈਸਿਟੀ ਨਹੀਂ ਹੈਗੀ।
ਹਾਂ, ਬਿਲਕੁਲ ਬਿਲਕੁਲ। ਚਲੋ, ਅਸੀਂ ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ, ਤੁਸੀਂ ਜਿਹੜੀਆਂ ਇਹ ਗੱਲਾਂ ਨੇ, ਇੱਕ ਇੱਕ ਬੰਦੇ ਨਾਲ ਹੀ ਕਹਿੰਦੇ ਨੇ ਫਰਕ ਪੈਂਦਾ ਦੁਨੀਆ ਨੂੰ।
ਬਿਲਕੁਲ ਜੀ, ਹਾਂ, try.
Thank you so much ਜੀ।
Thank you ਜੀ, ਡੇਲੀ ਪੋਸਟ ਦਾ ਬਹੁਤ ਬਹੁਤ ਧੰਨਵਾਦ। ਸਾਡੇ ਜਿਹੜੇ ਇਹ ਫਿਲਮ ਦੇ ਫਿਲਮ ਦੇ ਦੁਆਰਾ ਵਿਚਾਰ ਅਸੀਂ ਪ੍ਰਗਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਲੋਕਾਂ ਤੱਕ ਪਹੁੰਚਾਉਣ ਲਈ, ਤੁਹਾਡਾ ਬਹੁਤ ਬਹੁਤ ਧੰਨਵਾਦ।
ਹੂੰ ਹੂੰ ਬਿਲਕੁਲ, ਅਸੀਂ ਸਾਡੇ ਦਿਲ 'ਚ ਵੀ ਬਹੁਤ ਇਸ ਚੀਜ਼ ਨੂੰ ਲੈ ਕੇ ਸ਼ੰਕੇ ਸੀ, ਉਹ ਡਾਇਰੈਕਟਰ ਸਾਹਿਬ ਅਵਤਾਰ ਸਿੰਘ ਜੀ ਨੇ ਬਹੁਤ ਸਪਸ਼ਟ ਦੱਸਿਆ ਤੇ ਜਦੋਂ ਅਸੀਂ ਫਿਲਮ ਦੇਖਾਂਗੇ, ਜਿਹੜਾ ਪਰੇਸ਼ਾਨ ਸ਼ਬਦ ਹੈਗਾ, ਸ਼ਾਇਦ ਉਸ ਦਾ ਜਿਹੜਾ ਅਰਥ ਹੈਗਾ, ਉਹ ਸੁਣ ਕੇ ਲੋਕ ਜ਼ਰੂਰ ਆਪਦੀਆਂ ਅੱਖਾਂ ਤੇ ਹੰਝੂ ਜਿਹੜੇ ਉਹ ਹੋਣਗੇ, ਉਹ ਵਗਦੇ ਦਿਖਣਗੇ ਤੇ ਉਹਨਾਂ ਤੇ ਮਰਹਮ ਵੀ ਅਸੀਂ ਕਰਨੀ। ਜੇਕਰ ਸਾਡੇ ਜਿਹੜੇ ਜ਼ਖਮ ਨੇ, ਜੇਕਰ ਅਸੀਂ ਕੁਝ ਟੋਏ ਪੁੱਟੇ ਨੇ, ਤਾਂ ਉਹਨਾਂ ਟੋ- ਟੋਇਆਂ ਨੂੰ ਅ, ਭਰਨਾ ਵੀ ਅਸੀਂ ਹੈਗਾ, ਕਿਉਂਕਿ ਪਰੇਸ਼ਾਨ ਸ਼ਬਦ ਜਦੋਂ ਤੁਸੀਂ ਫਿਲਮ ਵਿੱਚ ਦੇਖੋਗੇ, ਤੁਹਾਡਾ ਜਿਹੜਾ ਅ, ਅ, ਨਜ਼ਰੀਆ ਹੈ, ਉਹ ਜ਼ਰੂਰ ਬਦਲੇਗਾ। ਕੈਮਰਾ ਪਰਸਨ ਅਮਨ ਦੇ ਨਾਲ ਸੰਦੀਪ ਕੰਬੋਜ, ਮੋਹਾਲੀ ਤੋਂ।